ਉਹ ਚੱਲ ਦੋਵੇਂ ਜੀ ਚੱਲੀਏ ਤੇ ਉਹਨੂੰ ਲੈ ਆਈਏ।
ਮੇਰਾ ਜਾਂਦਾ ਛਿੱਤਰ, ਮੈਂ ਤਾਂ ਕਦੀ ਵੀ ਨਹੀਂ ਜਾਂਦੀ ਉਹਨੂੰ ਲੈਣ। ਜੇ ਲਿਆਉਣਾ ਸੀ ਤਾਂ ਮੈਂ ਜਾਣ ਕਿਉਂ ਦਿੰਦੀ?
ਤੇ ਮੇਰੀ ਗੱਲ ਸੁਣੋ, ਗਈ ਕਾਹਤੇ ਆ? ਸਕੂਟਰੀ ਤੇ ਆ ਲੱਗੀ ਆ।
ਲੱਗੀ ਸੀ ਸਕੂਟਰੀ।
ਉਹ ਹੁਣ ਇੱਥੇ ਆ ਗਈ ਆ ਨਾ, ਉਹਦਾ ਵੀ ਹਿੱਸਾ ਬਣਦਾ ਵਾ ਇੱਥੇ। ਉਹ ਘਰ ਵਾਲੀ ਆ ਜੀ।
ਓਏ ਆਹੋ, ਹੁਣ ਹਿੱਸੇ ਸੁਣਾਉਣ ਡਿਆ ਪਾ ਕੇ, ਹੁਣ ਹਿੱਸਾ ਨਾ ਪਹਿਲਾਂ ਦੇ ਦਈਏ ਇਹਨੂੰ।
ਉਹ ਦਲਜਿੰਦਰ ਪੁੱਤ, ਪਾਣੀ ਲਿਆਈਂ ਹਾਂ। ਆਵਾਜ਼ ਨਹੀਂ ਦੇਣ ਡਈ, ਪਤਾ ਨੀ ਕਿੱਥੇ ਗਈ ਆ।
ਆ ਲਓ ਪਾਣੀ।
ਮੇਰੀ ਗੱਲ ਸੁਣ, ਦਲਜਿੰਦਰ ਕਿੱਥੇ ਆ? ਉਹਨੇ ਆਵਾਜ਼ ਨਹੀਂ
ਦਲਜਿੰਦਰ ਨੇ ਕਿੱਥੇ ਜਾਣਾ ਵਾ? ਉਹ ਚਲ ਗਈ ਆਪਣੇ ਪਿੰਡ।
ਉਹ ਮੇਰੀ ਗੱਲ ਸੁਣ, ਸਵੇਰੇ ਤੇ ਇੱਥੇ ਸੀ ਜਦੋਂ ਤੁਸੀਂ ਡਈਆਂ ਸੀ ਲੜਨ।
ਉਦੋਂ ਲੜ ਕੇ ਹੀ ਗਈ ਆ। ਗੱਲ ਕੀ ਹੋਣੀ ਆ? ਰੋਟੀ ਤਾਂ ਹੋਈ ਆ। ਅੱਗੇ ਰੋਜ਼ ਜਦੋਂ ਇਹ ਰੋਟੀ ਬਣਾਉਂਦੀ ਸੀਗੀ ਤਾਂ ਉਦੋਂ ਨਹੀਂ ਚੇਤਾ ਉਹਨੂੰ ਵੀ ਰੋਟੀ ਬਣਾਉਣੀ ਆ?
ਤੂੰ ਉਹਨੂੰ ਡੱਕਦੀ ਤੇ ਸਹੀ।
ਕੋਈ ਗੱਲ ਨਹੀਂ, ਆ ਜਾਊਗੀ। ਇੰਨੇ ਡਰਾਵਿਆਂ ਦੀ ਲੋੜ ਨੀ ਗੀ, ਬਥੇਰੀ ਵਾਰ ਅੱਗੇ ਗਈ ਆ। ਇਹੋ ਘਰ ਹੀ ਕੰਮ ਆਉਣਾ ਤੇ ਇੱਥੇ ਹੀ ਆਉਣਾ ਵਾ। ਭਰਾ ਭਰਜਾਈ ਨੇ ਕਿੰਨਾ ਕੁ ਚਿਰ ਰੱਖਣਾ ਵਾ? ਉਹ ਮਾਂ ਹੀ ਮੁੱਚ ਮੁੱਚ ਕਰਦੀ ਆ ਤੇ ਭੱਜੀ ਜਾਂਦੀ ਆ। ਜਿੱਦਣ ਭਰਾ ਭਰਜਾਈ ਦਾ ਵੱਸ ਪਈ ਨਾ, ਵੇਖੀਂ ਸਵੇਰੇ ਜਾਇਆ ਕਰੂ, ਸ਼ਾਮਾਂ ਨੂੰ ਨਾ ਭੱਜੀ ਆਇਆ ਕਰੂ ਤੇ ਮੇਰਾ ਨਾਂ ਵੀ ਰਮਨ ਨਹੀਂ।
ਤੇ ਤੂੰ ਮੈਨੂੰ ਦੱਸਦੀ ਫੋਨ ਕਰਕੇ ਵੀ ਦਲਜਿੰਦਰ ਚਲ ਗਈ ਆ ਪੇਕੇ ਆਪਣੇ ਲੜ ਕੇ।
ਤੁਹਾਨੂੰ ਮੈਂ ਕੀ ਦੱਸਣਾ ਸੀਗਾ? ਜਾਂਦੀ ਤੇ ਜਾਵੇ, ਤੇ ਮੁੰਡੇ ਨੂੰ ਛੱਡ ਗਈ ਏ।
ਤੇਰੀ ਮਾਂ ਚਲ ਗਈ ਆ ਲੜ ਕੇ।
ਮੁੰਡਾ ਤਾਂ ਸਕੂਲੇ ਗਿਆ ਵਾ, ਸਕੂਲੋਂ ਆਊਗਾ ਤੇ ਫੇਰ ਹੀ ਪਤਾ ਲੱਗੂਗਾ। ਉਹਨੂੰ ਮੁੰਡੇ ਦੀ ਕੋਈ ਪਰਵਾਹ ਨਹੀਂ ਹੈਗੀ ਵੀ ਜਾਂ ਮੇਰਾ ਮੁੰਡਾ ਵਾ। ਜੇ ਉਹਨੂੰ ਇੰਨੀ ਪਰਵਾਹ ਹੁੰਦੀ ਤੇ ਜਾਂਦੀ ਕਿਉਂ? ਸੋਚਦੀ ਵੀ ਮੇਰਾ ਪੁੱਤ ਵਾ, ਘਰਾਂ ਵਿੱਚ ਗੱਲਾਂ ਬਾਤਾਂ ਹੋ ਜਾਂਦੀਆਂ ਵਾ, ਕੋਈ ਗੱਲ ਨਹੀਂ, ਮੈਂ ਇੱਥੇ ਰਹਿਨੀ ਆ। ਪਰ ਨਾ, ਉਹਨੂੰ ਤੇ ਇਸ ਗੱਲ ਨਾਲ ਕੋਈ ਹੈ ਹੀ ਨਹੀਂਗਾ। ਮੈਨੂੰ ਲੱਗਦਾ ਵਾ ਬਾਹਰ ਵਾਲਾ ਨਹੀਂ ਚੰਗਾ, ਪੈਸੇ ਪਾ ਦਿੰਦਾ ਵਾ ਇਹਨੂੰ ਤੇ ਚੱਲ ਮੇਰੇ ਭਾਈ, ਤਾਂ ਹੀ ਭੂਏ ਚੜ੍ਹੀ ਆ ਵੀ ਖਰਚਾ ਤੇ ਇਹਨਾਂ ਕੋਲ ਮੰਗਣਾ ਨਹੀਂ ਪੈਂਦਾ।
ਇੰਨਾ ਕਲੇਸ਼ ਨਹੀਂ ਪੈਣਾ। ਫੁਲਕੇ ਤੇ ਦੋ ਹੀ, ਤੂੰ ਹੀ ਲਾਹ ਲੈਂਦੀ ਤੇ ਗੱਲ ਮੁੱਕ ਜਾਣੀ ਸੀ ਸਾਰੀ।
ਤੇ ਇਹ ਗੂੰਗੀ ਸੀ ਵੀ ਇਹਨੂੰ ਤੰਦੂਆ ਪਿਆ ਸੀ, ਮੈਨੂੰ ਦੱਸ ਨਹੀਂ ਸਕਦੀ ਵੀ ਮੈਂ ਸਫਾਈਆਂ ਕਰਨ ਡਈ ਤੇ ਮੰਮੀ ਤੂੰ ਰੋਟੀਆਂ ਲਾਹ ਲਾ, ਮੈਂ ਆਪੇ ਲਾਹ ਲੈਂਦੀ। ਮੈਨੂੰ ਸੁਪਨਾ ਆਉਣਾ ਸੀ ਵੀ ਲੱਥੇ ਕਿ ਨਹੀਂ ਲੱਥੇ।
ਤੇਰੇ 'ਚ ਵੀ ਹੌਸਲਾ ਹੈ ਨਹੀਂ ਨਾ।
ਮੇਰੇ ਤੇ ਹੈ ਨਹੀਂ ਹੌਸਲਾ, ਬਥੇਰਾ ਚਿਰ ਮੈਂ ਹੌਸਲਾ ਕੀਤਾ ਵਾ, ਤਾਂ ਹੀ ਤੇ ਸਿਰ ਤੇ ਚੜ੍ਹ ਗਈ।
ਚੱਲੀਏ ਤੇ ਉਹਨੂੰ ਲੈ ਆਈਏ।
ਮੇਰਾ ਜਾਂਦਾ ਛਿੱਤਰ, ਮੈਂ ਤਾਂ ਕਦੀ ਵੀ ਨਹੀਂ ਜਾਂਦੀ ਉਹਨੂੰ ਲੈਣ। ਜੇ ਲਿਆਉਣਾ ਸੀ ਤਾਂ ਮੈਂ ਜਾਣ ਕਿਉਂ ਦਿੰਦੀ?
ਤੇ ਮੇਰੀ ਗੱਲ ਸੁਣੋ, ਗਈ ਕਾਹਤੇ ਆ? ਸਕੂਟਰੀ ਤੇ ਆ ਲੱਗੀ ਆ।
ਲੱਗੀ ਸੀ ਸਕੂਟਰੀ ਖੜਨ, ਮੈਂ ਹੀ ਚਾਬੀ ਲਈ ਸੀ। ਮੈਂ ਕਿਹਾ ਤੇਰੇ ਦਾਜ ਵਿੱਚ ਨਹੀਂ ਆਈ, ਫੜਾ ਚਾਬੀ ਤੇ ਜਾ ਬੱਸ ਤੇ। ਨਾਲੇ ਬੱਸਾਂ ਦੇ ਧੱਕੇ ਖਾਂਦੀ ਜਾਵੇਂਗੀ ਤੇ ਤੈਨੂੰ ਲੱਗ ਜਾਊਗਾ ਪਤਾ ਕਿੱਦਾਂ ਗੁੱਸੇ ਹੋ ਕੇ ਆਈਦਾ। ਤੇ ਨਾਲੇ ਉਹ ਅਗਲੇ ਨਾ ਪੁੱਛਣਗੇ ਵੀ ਲੜ ਕੇ ਆਈ ਆ ਕਿ ਕਿੱਦਾਂ ਆਈ ਆ। ਇਹਨੂੰ ਤੇ ਸ਼ਰਮ ਹੀ ਹੈ ਨਹੀਂ ਆ, ਇਹਨੇ ਆਪਣੀ ਇੱਜ਼ਤ ਆਪ ਗਵਾਉਣੀ ਆ। ਭਰਜਾਈ ਕੀ ਆਖੂਗੀ? ਤੀਜੇ ਦਿਨ ਝੋਲਾ ਚੁੱਕਦੀ ਆ ਤੇ ਚੱਲ ਇੱਥੇ, ਝੋਲਾ ਚੁੱਕਦੀ ਆ ਤੇ ਚੱਲ ਇੱਥੇ। ਇਹਨੇ ਆਉਣੋਂ ਜਾਣੋਂ ਹਟਣਾ ਉੱਥੋਂ, ਥੋੜਾ ਟਾਈਮ ਕੱਢੋ ਤੁਸੀਂ।
ਉਹ ਮੈਨੂੰ ਤੇ ਇਹ ਆ ਵੀ ਮੁੰਡੇ ਨੇ ਆਣ ਕੇ ਪੁੱਛਣਾ ਵੀ ਮੰਮੀ ਕਿੱਥੇ ਆ ਤੇ ਕੀ ਦੱਸਾਂਗੇ?
ਤੇ ਕੋਈ ਗੱਲ ਨੀ, ਉਹ ਕਿਹੜੀ ਪਹਿਲੀ ਵਾਰ ਗਈ ਆ ਵੀ ਮੁੰਡੇ ਨੇ ਉੱਧਰ ਜਾਣਾ ਵਾ, ਕਈ ਵਾਰ ਅੱਗੇ ਗਈ ਆ।
ਚੱਲ ਜਾ ਫਿਰ ਲਿਆ ਉੱਥੋਂ ਕੋਈ ਚਾਹ ਪਾਣੀ ਬਣਾ ਕੇ।
ਲਿਆਉਣੀ ਆ।
ਇਹਨਾਂ ਦਾ ਵੀ, ਇਹਨਾਂ ਦੋਵਾਂ ਜਾਣੀਆਂ ਦਾ ਕੋਈ ਹਾਲ ਨਹੀਂ ਆ। ਆਹ ਲਾਗੇ ਘਰ ਵਾ, ਕਿਤੇ ਆਵਾਜ਼ ਨਹੀਂ ਆਈ ਉਹਨਾਂ ਦੀ, ਨਹੁੰ ਸੱਸ ਰਹਿੰਦੀਆਂ ਲਾਗੇ ਤੇ ਸਾਡੇ ਸਾਰੇ ਮੁਹੱਲੇ 'ਚ ਪਤਾ ਵੀ ਇਹਨਾਂ ਦੇ ਘਰ ਕਲੇਸ਼ ਪਿਆ ਹੀ ਰਹਿੰਦਾ।
ਅੱਜ ਟੈਸਟ 'ਚੋਂ ਪਾਸ ਹੋ ਗਿਆ। ਮੰਮੀ ਨੇ ਬੜੀ ਖੁਸ਼ ਹੋਣਾ ਵੀ ਮੇਰਾ ਪੁੱਤ ਟੈਸਟ 'ਚੋਂ ਪਾਸ ਹੋ ਗਿਆ। ਇੰਨੀ ਖੁਸ਼ੀ ਦੇ ਕਰਕੇ ਨਾ ਮੈਨੂੰ ਗਲੇ ਲਾ ਲੈਣਾ। ਚੱਲ ਹੁਣ ਮੈਂ ਛੇਤੀ ਛੇਤੀ ਘਰੇ ਜਾਂਦਾ ਵਾਂ, ਜਾ ਕੇ ਮੰਮਾ ਨੂੰ ਦੱਸਦਾ ਵਾਂ।
ਭੈਣ, ਕਿੱਦਾਂ ਜਾਣਾ ਨਹੀਂ ਪਿੰਡ ਨੂੰ ਤੂੰ?
ਨਹੀਂ, ਮੈਂ ਨੀ ਗਾ ਜਾਣਾ, ਮੈਂ ਹੁਣ ਪੱਕੀ ਰਹਿਣ ਆਈ ਆ।
ਤੇ ਮੁੰਡਾ ਸਕੂਲੇ ਨੀ ਗਾ ਜਾਂਦਾ?
ਜਾਂਦਾ ਵਾ ਤੇ ਹੈਗੀ ਆ ਦਾਦੀ, ਘਲਾ ਦੇਣਾ ਵਾ ਉਹਨੇ।
ਪੱਕੀ ਰਹਿਣ ਆਈ ਆ। ਕੋਈ ਗੱਲ ਹੋਈ ਆ ਘਰ?
ਤੈਨੂੰ ਕੀ ਲੱਗੇ ਜੇ ਹੋਈ ਵੀ ਹੋਊਗੀ ਤੇ? ਤੂੰ ਇੱਕ ਵਾਰੀ ਵੀ ਮੈਨੂੰ ਪੁੱਛਿਆ ਵਾ ਵੀ ਭੈਣ ਤੂੰ ਕਿੱਦਾਂ ਆਈ ਆ, ਕਿੱਦਾਂ ਨਹੀਂ ਆਈ?
ਉਹ ਮੈਂ ਤੇ ਆਖਿਆ ਸੁਲਾ ਸਫਾਈ ਨਾਲ ਆਈ ਹੋਣੀ ਆ, ਮੈਨੂੰ ਕੀ ਪਤਾ ਸੀ ਤੂੰ ਲੜ ਕੇ ਆਈ ਆ।
ਪਰ ਤੇਰਾ ਫਰਜ਼ ਤੇ ਬਣਦਾ ਸੀ ਨਾ ਪੁੱਛਣ ਦਾ। ਭਰਾ ਹੋਣ ਤੇ ਤੇਰੇ ਵਰਗੇ ਜਿਹੜੇ ਪਤਾ ਹੀ ਨਾ ਲੈਣ।
ਹੁਣ ਮੈਨੂੰ ਗੱਲ ਤੇ ਦੱਸ ਹੋਈ ਕੀ ਆ?
ਗੱਲ ਕੀ ਹੋਣੀ ਆ?
ਹਾਂ,
ਰੋਜ਼ ਤੇ ਉਹ ਲੜਦੀ ਰਹਿੰਦੀ ਆ।
ਤੇ ਘਰਾਂ 'ਚ ਗੱਲਾਂ ਹੁੰਦੀਆਂ ਰਹਿੰਦੀਆਂ ਵਾ, ਇਹ ਥੋੜਾ ਵਾ ਵੀ ਝੋਲਾ ਚੁੱਕਿਆ ਤੇ ਪਿੰਡ ਨੂੰ ਆ ਗਏ।
ਗੱਲ ਹੁੰਦੀ ਆ ਕੋਈ ਹੋ ਹੀ ਗਈ, ਚੱਲ ਦੂਜੇ ਦਿਨ ਤੀਜੇ ਦਿਨ ਕੋਈ ਦਹੀ ਦੇਣੀ 15 ਦੇਣੀ, ਉਹਦਾ ਤੇ ਨਿੱਤ ਦਾ ਹੀ ਇਹੋ ਕੰਮ ਆ, ਤੇ ਮੈਂ ਕਿੰਨੀਆਂ ਕੁ ਸੁਣੀ ਜਾਵਾਂ ਭਲਾ।
ਉਹ ਚੱਲ ਕੋਈ ਗੱਲ ਨਹੀਂ, ਪੁਰਾਣੀਆਂ ਬੁੜੀਆਂ ਨੂੰ ਆਦਤ ਹੁੰਦੀ ਆ ਬੋਲਣ ਦੀ, ਮਾੜਾ ਮੋਟਾ ਨੋਕਾ ਟੋਕੀ ਕਰਦੀਆਂ ਰਹਿੰਦੀਆਂ ਹੁੰਦੀਆਂ। ਇਹ ਥੋੜਾ ਵਾ ਵੀ ਘਰ ਛੱਡ ਕੇ ਆ ਜਾਈਦਾ ਹੋਈਦਾ।
ਨੋਕਾ ਟੋਕੀ ਤੇ ਉਹ ਤਾਂ ਕਰੇ ਨਾ ਵੀ ਜੇ ਮੈਂ ਕੋਈ ਕੰਮ ਨਾ ਕਰਦੀ ਹੋਵਾਂ ਤੇ। ਸਾਰਾ ਕੰਮ ਤੇ ਮੈਂ ਕਰਦੀ ਆ, ਫੇਰ ਕਰ ਲਈ ਉਹ ਨੋਕਾ
ਕਿਸੇ ਗੱਲ ਤੋਂ ਹੀ ਲੜਾਈ ਹੋਈ ਹੋਊਗੀ।
ਲੜਾਈ ਹੋਣੀ ਆ ਉੱਥੇ, ਲੜਾਈ ਹੋਈ ਆ ਬਸ ਤੋਂ ਸਾਈਕਲ ਤੋਂ, ਜਿਹੜੇ ਪੈਸੇ ਦੇ ਕੇ ਆਏ ਉਦੋਂ ਦੇ।
ਹਾਂ, ਤੇ ਜਦੋਂ ਪੈਸੇ ਦੇ ਆਏ ਫੇਰ ਕਾਹਦੀ ਲੜਾਈ ਉਤੋਂ?
ਕਹਿੰਦੀ ਸਾਈਕਲ ਆਪ ਕਿਉਂ ਨਹੀਂ ਲੈ ਕੇ ਦੇ ਕੇ ਗਏ, ਪੈਸੇ ਕੋ ਦੇ ਕੇ ਗਏ ਆ?
ਤੇ ਚੱਲ ਕੋਈ ਗੱਲ ਨਹੀਂ, ਤੂੰ ਉਹਨਾਂ ਨੂੰ ਪੈਸੇ ਦੇ ਦੇਣੇ ਸੀ।
ਮੈਂ ਤੇ ਦੇਤੇ ਸੀ, ਸਾਈਕਲ ਵੀ ਲਿਆਤਾ ਡੈਡੀ ਨੇ, ਉਹ ਤੇ ਐਵੇਂ ਹੀ ਬਸ ਜਾਣ ਕੇ ਹੀ ਹਰ ਗੱਲ ਤੇ ਲੜਾਈ।
ਹਰ ਗੱਲ ਤੇ ਨਹੀਂ, ਕੋਈ ਨਾ ਕੋਈ ਕਸੂਰ ਤੇ ਤੇਰਾ ਵੀ ਹੋਊਗਾ ਹੀ।
ਤੇ ਤੈਨੂੰ ਮੇਰੇ 'ਚ ਹੀ ਕਸੂਰ ਦਿਖਣਾ ਵਾ, ਤੈਨੂੰ ਓਦਾਂ ਚੰਗੀ ਨੀ ਗੀ ਲੱਗਣ ਡਈ।
ਜਦੋਂ ਤੈਨੂੰ 10,000 ਰੁਪਇਆ ਦੇ ਕੇ ਆਏ, ਤੂੰ 10 ਦਾ 10 ਦਿੰਦੀ ਸੀ ਉਹਨਾਂ ਨੂੰ, ਤੂੰ ਥੋੜੇ ਦਿੱਤੇ ਹੋਣੇ ਆ। ਮੈਨੂੰ ਪਤਾ ਵਾ ਨਾ ਤੇਰਾ।
ਤੇ ਮੈਂ ਮੁੰਡੇ ਦੀਆਂ ਫੀਸਾਂ ਨਹੀਂ ਸੀ ਤਾਰਨੀਆਂ ਵਿੱਚੋਂ?
ਤੇ ਫੀਸਾਂ ਜੋਗੇ ਬਾਅਦ ਚ ਫੇਰ ਮੰਗ ਲੈਂਦੀ ਉਹਨਾਂ ਕੋਲ, ਸਾਈਕਲ ਦੇ ਤੇ ਉਹਨਾਂ ਨੂੰ ਦਿੰਦੀ।
ਪੰਜ ਮੈਂ ਦੇਤਾ ਸੀ ਤੇ ਬਾਕੀ ਡੈਡੀ ਕਹਿੰਦਾ ਸੀ ਵੀ ਮੈਂ ਆਪਣੇ ਕੋਲੋਂ ਪਾ ਲੂੰਗਾ ਤੇ ਤੂੰ ਰੱਖ ਲੈ ਮੁੰਡੇ ਦੀਆਂ ਫੀਸਾਂ ਤਾਰਦੀ।
ਉਹ ਚੱਲ ਜੇ ਲੜਾਈ ਮੁਕਾਉਣੀ ਹੋਏ ਤੇ ਸੱਸ ਦੇ ਸਾਹਮਣੇ ਤੂੰ ਫੜਾ ਦਿੰਦੀ ਡੈਡੀ ਨੂੰ, ਤੇ ਮੁੜ ਕੇ ਡੈਡੀ ਕੋਲ ਹੀ ਲੈਣੇ ਸੀ ਪੈਸੇ।
ਤੈਨੂੰ ਤੇ ਮੇਰੇ 'ਚ ਹੀ ਕਸੂਰ ਲੱਗਣਾ ਵਾ, ਤੈਨੂੰ ਨਹੀਂ ਉਹਨਾਂ ਦੇ ਵਿੱਚ ਦਿਖਣਾ ਹੈਗਾ ਵੀ ਉਹਨਾਂ 'ਚ ਵੀ ਕਸੂਰ ਵਾ।
ਉਹ ਕਸੂਰ ਨਹੀਂ ਆ, ਮੈਂ ਤੇ ਇਹ ਕਹਿਣ ਡਿਆ ਵੀ ਘਰਾਂ 'ਚ ਗੱਲਾਂ ਹੁੰਦੀਆਂ ਰਹਿੰਦੀਆਂ ਵਾ, ਏਦਾਂ ਮੂੰਹ ਚੁੱਕ ਕੇ ਪਿੰਡ ਨੂੰ ਨਹੀਂ ਆ ਜਾਈਦਾ ਹੋਈਦਾ। ਓਦਾਂ ਭਾਵੇਂ 100 ਵਾਰੀ ਆ ਤੂੰ ਇੱਥੇ।
ਬਸ ਠੀਕ ਵਾ, ਸਰ ਗਿਆ ਵਾ ਤੇਰਾ।
ਮੇਰੀ ਸੁਣ ਲੈ ਗੱਲ, ਓਦਾਂ ਭਾਵੇਂ 100 ਵਾਰੀ ਆ, ਦਿਨੇ ਆ ਤੇ ਭਾਵੇਂ ਰਾਤ ਆ, ਜੇ ਏਦਾਂ ਦੇ ਕੰਮ ਕਰਕੇ ਆਉਣਾ ਹੁੰਦਾ ਨਾ ਉੱਥੋਂ, ਤੇ ਮੈਂ ਬਾਹਰ ਵਾਲੇ ਨੂੰ ਫੋਨ ਕਰ ਦੇਣਾ।
ਵੇ ਤੂੰ ਕੀ ਬਾਹਰ ਵਾਲੇ ਦੇ ਡਰਾਵੇ ਦੇਣ ਡਿਆ ਮੈਨੂੰ? ਬਾਹਰ ਵਾਲੇ ਨੂੰ ਫੋਨ ਕਰ ਦੇਣਾ ਵਾ। ਇਹੋ ਡਰਾਵੇ ਉਹ ਦਿੰਦੀ ਆ, ਉਹੋ ਹੀ ਤੂੰ ਮੈਨੂੰ ਦੇਣ ਡਿਆ ਵਾ। ਤੈਨੂੰ ਤੇ ਓਦਾਂ ਹੀ ਨੀ ਮੈਂ ਚੰਗੀ ਲੱਗੀ ਆਈ।
ਉਹ ਮੈਨੂੰ ਚੰਗੀ ਨਹੀਂ ਲੱਗੀ, ਸੁਲਾ ਸਫਾਈ ਨਾ ਆਉਂਦੀ ਤੇ ਤਾਂ ਵੀ ਚੰਗੀ ਲੱਗਦੀ।
ਦੋਵਾਂ ਜੀਆਂ ਨੇ ਪੁੱਛਣਾ ਛੱਡਿਆ ਵਾ, ਦੁੱਖ ਸੁੱਖ ਕਰਨਾ ਛੱਡਿਆ ਵਾ ਵੀ ਚੱਲ ਉਹ ਆਈ ਆ ਤੇ ਅਸੀਂ ਉਹਨੂੰ ਪੁੱਛੀਏ ਚਾਹੇ ਕਿੱਦਾਂ, ਤੇ ਇਹ ਕਿੱਡੀਆਂ ਉਹਦੀਆਂ ਧਮਕੀਆਂ ਦੇਣ ਡਿਆ ਮੈਂ ਬਾਹਰ ਵਾਲੇ ਨੂੰ ਫੋਨ ਕਰ ਦੇਣਾ।
ਉਹ ਮੈਂ ਤੇ ਇਹ ਸੋਚਣ ਡਿਆ ਸੀ, ਮੈਂ ਕਿਹਾ ਚੱਲ ਉਦਾਂ ਰਹਿਣ ਆ ਗਈ ਆ। ਮੈਂ ਤਾਂ ਪੁੱਛਿਆ ਤੈਨੂੰ ਵੀ ਮੁੰਡਾ ਸਕੂਲੇ ਨੀ ਗਾ ਜਾਂਦਾ।
ਜੇ ਫੋਨ ਕਰਦੀ ਰਹੀ ਤੇ ਉਹ ਨੀ ਤੂੰ ਚੁੱਕਿਆ, ਕਿਤੇ ਲੈਣ ਨਹੀਂ ਆਇਆ ਮੈਨੂੰ ਕੁਛ ਨੀ, ਤੇ ਸਗੋਂ ਆ ਕੇ ਤੇ ਡਿਆ ਈ ਲਾਉਣ ਡਿਆ ਸੀ ਤੂੰ ਪਾਣੀ।
ਉਹ ਕੱਲ ਮੈਂ ਪਾਣੀ ਲਾਉਣ ਡਿਆ ਸੀ, ਫੋਨ ਤੇ ਬੰਬੀ ਤੇ ਪਿਆ ਸੀ।
ਵੇ ਕੀ ਤੂੰ ਕੁੜੀ ਦੇ ਦੁਆਲੇ ਹੋਇਆ ਵਾ ਜੇ ਆ ਗਈ ਆ ਤੇ?
ਉਹ ਕੁੜੀ ਦੇ ਦੁਆਲੇ ਕੀ ਹੋਣਾ ਵਾ, ਲੜ ਕੇ ਆਈ ਆ ਘਰੋਂ।
ਹਾਂ,
ਲੜ ਕੇ ਮੈਂ ਚਾਅ ਨੂੰ ਆਈ ਆ ਭਲਾ, ਵੀ ਮੈਨੂੰ ਚਾਅ ਚੜਿਆ ਸੀ ਲੜਨ ਦਾ ਉੱਥੇ?
ਜੇ ਹੁਣ ਉਹ ਲੜਦੀ ਆ ਇਹਦੇ ਨਾਲ ਤੇ ਹੁਣ ਇਹ ਹੋਰ ਕੋਈ ਵਿਚਾਰੀ ਉਹ ਮਾਰ ਹੀ ਖਾਂਦੀ ਰਵੇ ਜਾ ਕੇ।
ਆਹੋ, 12 13 ਸਾਲ ਹੋ ਗਏ ਵਿਆਹ ਨੂੰ, ਉਦੋਂ ਦੀ ਮਾਰ ਹੀ ਖਾਣ ਡਈ ਆ ਉੱਥੇ।
ਹਾਂ,
ਮੈਂ ਹੀ ਕੱਟਣ ਡਈ ਆ ਉੱਥੇ,
ਜਦ ਟੱਬਰ ਸੇ ਵਲ ਪੈ ਜੇ ਫਿਰ ਇਤਨਾ ਹੀ ਹੁੰਦੀ ਹੁੰਦੀ ਆ।
ਹੋਰ ਕੋਈ ਹੁੰਦੀ ਨਾ ਤੇ ਕੱਟਦੀ ਵੀ ਨਾ।
ਉਹ ਸਾਰਾ ਕਸੂਰ ਤੇ ਮਾਤਾ ਤੇਰਾ ਵਾ, ਤੂੰ ਇਹਨੂੰ ਸ਼ਹਿਵਾਂ ਦਿੰਨੀ ਆ ਤੇ ਹੋਰ ਦਲੇਰ ਹੋ ਜਾਂਦੀ ਆ।
ਇਹ ਕਾਹਦਾ ਉਸਾਵਾਂ ਦੇਣ ਡਈ ਆ ਉਹਨੂੰ ਮੈਂ?
ਕਾਹਦਾ ਕਸੂਰ ਆ ਮਾਤਾ ਦਾ?
ਜਦੋਂ ਮੇਰੇ ਕੋਲ ਉਦੋਂ ਨਹੀਂ ਵਾਪਸ ਘੱਲਿਆ ਗਿਆ ਵੀ ਸੁਲਾ ਸਫਾਈ ਨਾ ਆਇਆ ਕਰ ਇੱਥੇ।
ਵਾਪਸ ਕਿਤਨਾ ਕਰਾ ਦਿੰਦੀ ਉਹ?
ਦਾਲ ਤੇ ਹੈਗੀ ਆ, ਮੈਨੂੰ ਜਾਪਦਾ ਸਾਰੀ ਜਾਣਾ ਵਾ। ਜੇ ਹੋ ਸਕਿਆ ਤੇ ਕੋਈ ਹੋਰ ਬਣਾ ਲਾਂਗੇ, ਨਹੀਂ ਤੇ ਸਾਰ ਲਾਂਗੇ ਇਹਦੇ ਨਾਲ ਹੀ। ਵੇਖਾਂ ਕਿੱਦਾਂ ਬੋਲਣ ਦੀ ਆ ਦੱਸ ਉਹਦੇ ਨਾਲ। ਦੱਸ ਏਦਾਂ ਬੋਲਣਾ ਬਣਦਾ? ਫਿਰ ਵੀ ਤੇਰਾ ਭਰਾ ਆ। ਪਰ ਜੇ ਮੈਂ ਚਲ ਗਈ ਨਾ ਵਿੱਚ ਤੇ ਫੇਰ ਇਹਨਾਂ ਨੇ ਨਾ ਮੇਰੇ ਦੁਆਲੇ ਹੋ ਜਾਣਾ ਵਾ। ਇਹਨਾਂ ਕਹਿਣਾ ਵੀ ਕਸੂਰ ਹੀ ਸਾਰਾ ਤੇਰਾ ਵਾ। ਇਹ ਤੋਂ ਮਨਾ ਚੰਗਾ ਵਾ ਕਿ ਤੂੰ ਚੁੱਪ ਕਰਕੇ ਰਸੋਈ 'ਚ ਬੈਠੀ ਰਹੋ। ਇਹ ਆ ਕਿ ਜੇ ਤੂੰ ਚਲ ਗਈ ਨਾ ਤੇ ਸਾਰੀ ਗੱਲ ਰੁਪਿੰਦਰ ਤੇਰੇ ਉੱਤੇ ਆ ਜਾਣੀ ਆ। ਇਹ ਤੋਂ ਚੰਗਾ ਇਹੋ ਹੀ ਆ ਵੀ ਇੱਥੇ ਹੀ ਬਸ ਆਪਣਾ ਟਾਈਮ ਕੱਢ ਲਾ। ਮੰਮੀ ਨੇ ਵੀ ਨਾ ਬਸ ਉਹਦੇ ਵੱਲ ਦੀ ਗੱਲ ਕਰਨੀ ਹੁੰਦੀ ਆ। ਕੁੜੀ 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 ਕੁੜੀ, ਬਸ ਕੁੜੀ ਇਹਨਾਂ ਨੂੰ ਚੰਗੀ ਲੱਗਦੀ ਆ। ਕੀ ਗੱਲ, ਤੁਹਾਡਾ ਮੁੰਡਾ ਵਾ, ਤੁਸੀਂ ਉਹਦੇ ਬਾਰੇ ਵੀ ਥੋੜਾ ਬਹੁਤਾ ਸੋਚੋ ਵੀ ਉਹਦਾ ਵੀ ਗਾੜੀ ਸੁੱਖ ਨਾਲ ਗਾੜੀ ਟੱਬਰ ਵਾ, ਉਹਦੇ ਵੀ ਗਾੜੀ ਹੁਣ ਖਰਚੇ ਵਧਣੇ ਆ। ਪਰ ਨਾ, ਬਸ ਜੀ ਕੁੜੀ ਚਾਹੀਦੀ ਆ, ਦਸ ਹਿੱਸੇ ਸੁਣਾਉਂਦੇ ਆ। ਕੁਛ ਨੀ ਹਾਲ ਇਹਨਾਂ ਦਾ ਵੀ ਕਿਤੇ। ਚੱਲ ਕਰਦੇ ਫਿਰਨ ਮਰਜ਼ੀ ਆਪਣੀ ਜੋ ਕਰਨਾ। ਪਰ ਓਦਾਂ ਇੱਕ ਗੱਲ ਵਾ, ਇਹ ਉੱਠਦੇ ਆ ਨਾ ਉੱਥੋਂ ਤੇ ਇਹਨਾਂ ਨੂੰ ਸਮਝਾਉਂਦੀ ਆ ਥੋੜਾ ਜਿਹਾ ਵੀ ਤੁਸੀਂ ਵੀ ਐਵੇਂ ਨਾ ਬਹੁਤਾ ਨਾ ਬੋਲੋ, ਕਿਉਂਕਿ ਮੂੰਹ ਜ਼ੋਰ ਤੇ ਅੱਗੇ ਬੜੀ ਆ ਉਹ, ਮਾਂ ਵੀ ਓਨੀ ਆ ਤੇ ਧੀ ਵੀ ਓਨੀ ਆ, ਤੇ ਫੇਰ ਐਵੇਂ ਵੱਧ ਘੱਟ ਮੂੰਹੋਂ ਕੋਈ ਗੱਲ ਨਿਕਲ ਗਈ ਨਾ ਤੇ ਫੇਰ ਐਵੇਂ ਆਖੂਗੀ। ਤੇ ਕੋਈ ਗੱਲ ਨਹੀਂ, ਜਿੱਥੇ ਇਹ ਦੋ ਰੋਟੀਆਂ ਖਾਊਗੀ ਉੱਥੇ ਅਸੀਂ ਵੀ ਖਾਈ ਜਾਵਾਂਗੇ, ਸਾਨੂੰ ਫਿਰ ਹੋਰ ਕੀ ਆ।
ਜੇ ਉਹ ਹੁਣ ਇੱਥੇ ਆ ਗਈ ਆ ਨਾ, ਉਹਦਾ ਵੀ ਹਿੱਸਾ ਬਣਦਾ ਵਾ ਇੱਥੇ, ਉਹ ਘਰ ਵਾਲੀ ਆ ਜੀ।
ਓਏ ਆਹੋ, ਹੁਣ ਹਿੱਸੇ ਸੁਣਾਉਣ ਡਿਆ ਪਾ ਕੇ, ਹੁਣ ਹਿੱਸਾ ਨਾ ਪਹਿਲਾਂ ਦੇ ਦਈਏ ਇਹਨੂੰ।
ਤੇ ਦੇਣਾ ਪੈਣਾ ਫਿਰ ਜੇ ਇਹ ਕੰਮ ਤੇ ਆਇਆ ਤੇ।
ਜਿੱਦਾਂ ਦੇ ਤੇਰੇ ਲੱਛਣ ਵਾ ਨਾ, ਮੈਨੂੰ ਤੇ ਲੱਗਦਾ ਵੀ ਇਹੋ ਕੰਮ ਹੀ ਕਰਨਾ ਪੈਣਾ।
ਆਹੋ,
ਤੇ ਹਿੱਸਾ ਕਿਤੇ ਚੰਗਾ ਮੈਂ ਨਾ ਮੁਰੱਬਾ ਵਾ ਇੱਥੇ, ਦੋ ਤੇ ਕਿੱਲੇ ਆ ਤੇ ਲੈ ਲਾ ਉਹ ਚੋਂ ਕਿੱਲਾ ਤੇ ਜਾਂ ਘਰ ਵਾ।
ਭਾਵੇਂ ਅੱਧਾ ਕਿੱਲਾ ਹੀ ਹੋਵੇ, ਜਿੰਨਾ ਮਰਜ਼ੀ ਹੁਣ ਫਿਰ ਦੇਣਾ ਪੈਣਾ ਫਿਰ ਤੇ ਤੈਨੂੰ।
ਉਦਾਂ ਰਗਾਂ ਘੁੱਟਣੀਆਂ ਵਾ ਤੇ ਉਦਾਂ ਘੁੱਟ ਦੋ ਸਾਡੀ।
ਹੱਦ ਹੋ ਗਈ ਤੇਰੇ ਵਾਲੀ। ਜੇ ਮੈਂ ਉੱਥੋਂ ਸੜੀ ਬਲੀ ਆਈ ਆ ਗਾੜੀ, ਤੂੰ ਤੇ ਸਿੱਧੇ ਮੂੰਹ ਕੂਪਾ, ਤੂੰ ਤੇ ਉਹਦੇ ਨਾਲੋਂ ਵੀ ਜ਼ਿਆਦਾ ਸੁਣਾਉਣ ਡਿਆ ਮੈਨੂੰ।
ਉਹ ਮੈਂ ਤੇ ਇਹ ਕਹਿਣ ਡਿਆ ਵਾਂ ਵੀ ਜੇ ਘਰ 'ਚ ਕੋਈ ਗੱਲ ਹੋ ਹੀ ਗਈ ਆ ਤੇ ਤੂੰ ਉਹਨੂੰ ਜਰ ਲਾ, ਇਹ ਥੋੜਾ ਵੀ ਮੂੰਹ ਚੁੱਕਿਆ ਤੇ ਆਉਣ ਆ ਗਏ ਆ।
ਤੇ ਕਿੰਨੀਆਂ ਕੁ ਜਰੀ ਜਾਵਾਂ ਮੈਂ, ਮੈਨੂੰ ਵੀ ਦੱਸ ਨਾ।
ਜਾ ਕੇ ਉੱਥੇ ਰਹਿ ਕੇ ਵੇਖ 10 ਦਿਨ, ਤੈਨੂੰ ਪਤਾ ਲੱਗੇ ਵੀ ਕਿੱਦਾਂ ਜਰੀਆਂ ਜਾਂਦੀਆਂ। ਜਰ ਕੇ ਵੇਖ ਤੇ ਫੇਰ ਮੈਨੂੰ ਦੱਸੀ ਵੀ ਮੈਂ ਜਰ ਕੇ ਆਇਆ।
ਮੈਂ ਤੈਨੂੰ ਅੱਗੇ ਵੀ ਕਿਹਾ ਵਾ ਕਿ ਪੁਰਾਣੇ ਬੰਦੇ ਜਿਹੜੇ ਆ ਨਾ, ਉਹਨਾਂ ਨੂੰ ਆਦਤ ਹੁੰਦੀ ਆ ਬੋਲਣ ਦੀ।
ਆਦਤ ਹੁੰਦੀ ਜੇ ਉਹ ਚੱਜ ਦੀ ਕਿ ਜਾਂ ਮੈਂ ਬੇਚੱਜੀ ਹੁੰਦੀ ਆ, ਤੂੰ ਬੋਲੀ ਜਾਣਾ, ਬੋਲੀ ਜਾਣਾ।
ਇਹ ਵੀ ਤੇ ਇੱਥੇ ਹੈਗੀ ਆ ਨਾ, ਇਹ ਵੀ ਪੁਰਾਣੀ ਆ ਨਾ, ਇਹ ਕਿੰਨਾ ਕੁ ਬੋਲਣ ਡਈ ਆ।
ਕਸੂਰ ਤੇਰਾ ਹੀ ਨਿਕਲਣਾ ਹੀ ਆ, ਵੇਖ ਲਈ ਭਾਵੇਂ ਜੋ ਮਰਜ਼ੀ ਕਰਦੀ ਰਹਿ।
ਚੰਗਾ, ਮੇਰਾ ਹੀ ਨਿਕਲਣਾ ਵਾ ਤੇ ਜਾ ਆਈ ਓ ਲੜ ਕੇ, ਕਰ ਲਾ ਤੂੰ ਵੀ ਜੋ ਹੁੰਦਾ ਤੇਰੇ ਕੋਲ। ਚੰਗਾ।
ਆਈ ਆ ਤੇ ਆਈ ਜਾ।
ਆਹੋ, ਇਹ ਵੇਲਾ ਮੰਮੀ ਏਦਾਂ ਹੀ ਕਰਦਾ ਵਾ। ਇਹਨੂੰ
ਚੱਲ ਆ ਲੈਣ ਦੇ, ਜਿਹੜਾ ਕੋਈ ਆਊਗਾ ਸਾਡੇ ਤੇ ਵੇਖਾਂਗੇ।
ਵੀ ਚਾਹੇ ਮੈਂ ਵੇਖਾਂ ਵੀ ਚਾਹੇ ਮੈਂ ਕਵਾਂ ਵੀ ਚੱਲ ਕੋਈ ਨਹੀਂ ਭੈਣ, ਆ ਲੈਣ ਦੇ ਉਹਨਾਂ ਨੂੰ, ਐਰਕਾ ਮੈਂ ਗੱਲ ਕਰੂੰਗਾ ਉਹਨਾਂ ਦੇ ਨਾਲ, ਚਾਹੇ ਕੀ, ਚਾਹੇ ਉਹਨਾਂ ਨੂੰ ਜਾ ਕੇ ਪੁੱਛੇ ਵੀ ਕਿਉਂ ਤੰਗ ਕਰਦੇ ਈ। ਇਹ ਸਗੋਂ ਮੇਰੇ ਦੁਆਲੇ ਹੋਇਆ ਈ ਓ।
ਵੀ ਗੱਲ ਕਰਕੇ ਅਸੀਂ ਇਹਨੂੰ ਹੁਣ।
ਇਹ ਮੇਰੇ ਤੇ ਕਸੂਰ ਕੱਢਣ ਡਿਆ ਈ।
ਕੋਈ ਗੱਲ ਨੀ, ਤੂੰ ਫਿਕਰ ਨਾ ਕਰ, ਮੈਂ ਜੋ ਹੈਗੀ ਆ, ਬੈਠੀ ਆ ਮੈਂ ਜੀ।
ਮੰਮੀ, ਮੈਂ ਇਹਨਾਂ ਦੀ ਕਾਹਦੀ ਫਿਕਰ ਕਰਨੀ ਹੈ? ਮੈਂ ਨਹੀਂ ਇਹਨਾਂ ਦੀ ਫਿਕਰ
ਉਹ ਜਿੱਧਰ ਨੂੰ ਲਾਉਂਦੀ ਆ, ਉਧਰ ਨੂੰ ਲੱਗ ਤੁਰਦਾ ਵਾ।
ਕੋਈ ਗੱਲ ਨਹੀਂ, ਉਹਨੂੰ ਤੇ ਮੈਂ ਪੁੱਛਦੀ ਆ ਨਾ ਜਾ ਕੇ।
ਲਾਈ ਲੱਗ ਵਾ, ਨਿਰੇ ਹੋ ਗਿਆ।
ਉਹਨੇ ਹੀ ਪੰਪ ਦਿੱਤਾ ਵਾ ਤੇ ਫੇਰ ਹੀ ਇਹ ਇੱਧਰ ਨੂੰ ਆਇਆ ਵਾ।
ਤਾਂ ਹੀ ਆਇਆ ਵਾ ਇੱਧਰ ਨੂੰ ਕਿ।
ਆਹੋ, ਕੋਈ ਨਹੀਂ, ਇਹਨੂੰ ਤੇ ਮੈਂ ਪੁੱਛਦੀ ਆ ਚੰਗੀ ਤਰ੍ਹਾਂ ਹੀ।
ਜੇ ਐਰਕਾ ਨਾ ਇਹਨੇ ਕੁੜੀ ਦਾ ਸਾਥ ਦਿੱਤਾ ਤੇ ਮੈਂ ਇਹਦਾ ਹਿੱਸਾ ਹੀ ਕਢਾ ਦੇਣਾ ਵਾ ਵਿੱਚੋਂ।
ਮੰਮਾ।
ਵੇ ਕੀ ਆਵਾਜ਼ਾਂ ਮਾਰਨ ਡਿਆ ਵਾ?
ਆਹ ਵੇਖੋ, ਮੈਂ ਟੈਸਟ 'ਚ ਦਾਦੀ ਪਾਸ ਹੋ ਗਿਆ।
ਲੈ, ਆਹ ਤੇ ਬੜਾ ਵਧੀਆ ਹੋਇਆ ਵਾ। ਚੱਲ ਚੰਗਾ ਹੋ ਗਿਆ, ਨੰਬਰ ਵਧੀਆ ਆਏ ਆ, ਬਥੇਰੀਆਂ ਫੀਸਾਂ ਜਾਣ ਡਈਆਂ ਵਾ।
ਮੰਮਾ ਕਿੱਥੇ ਆ ਨਾਲੇ?
ਮੰਮਾ ਨਾਨਕੇ ਗਈ ਆ।
ਹਾਏ, ਫੇਰ ਚਲੇ ਗਏ ਮੈਨੂੰ ਛੱਡ ਕੇ।
ਚੱਲ ਕੋਈ ਗੱਲ ਨਹੀਂ, ਆ ਜਾਊਗੀ। ਤੂੰ ਦੱਸ, ਚਾਹ ਪੀਣੀ ਆ ਕਿ ਰੋਟੀ ਖਾਣੀ ਆ, ਲਿਆਵਾਂ ਤੇਰੇ ਲਈ?
ਦਾਦੀ ਮੰਮਾ, ਉਹਨਾਂ ਦਾ ਕੰਮ ਹੀ?
ਵੇ ਕੰਮ ਕੁਮ ਕੋਈ ਨਹੀਂ ਸੀਗਾ, ਮੇਰੇ ਨਾਲ ਲੜ ਕੇ ਗਈ ਉਹ।
ਆ ਜਾਣਾ ਸ਼ਾਮਾਂ ਨੂੰ?
ਪਤਾ ਨਹੀਂ, 10 ਦਿਨ ਰਹਿੰਦੀ ਕਿ 15 ਰਹਿੰਦੀ ਆ। ਰਹਿਣ ਦੇ, ਕੋਈ ਗੱਲ ਨਹੀਂ, ਰੋਟੀ ਪਾਣੀ ਤੈਨੂੰ ਮੈਂ ਦਿੰਨੀ ਆ, ਤੂੰ ਸਕੂਲ ਜਾ। ਮੈਂ ਲੈ ਕੇ ਆਈ ਓ ਰੋਟੀ ਤੇਰੇ ਵਾਸਤੇ, ਚੰਗਾ?
ਦਾਦੀ ਮੰਮਾ, ਮੰਮਾ ਨਾਲ ਲੜ ਪਏ ਹੋਣੇ ਆ, ਤਾਂ ਹੀ ਮੰਮਾ ਨਾਨਕੇ ਗਏ। ਮੈਨੂੰ ਵੀ ਲੈ ਜਾਂਦੇ ਆ, ਕੱਲੇ ਕੱਲੇ ਚਲ ਗਏ ਆ ਵੀ।
ਕੁਛ ਲੱਭਣ ਨਹੀਂ ਡਿਆ। ਮੇਰਾ ਇਰਾਦਾ ਵਾ ਵੀ ਕੱਦੂ ਹੀ ਬਣਾ ਲਾਂ, ਸਬਜ਼ੀ ਤਾਂ ਬਾਅਦ ਚ ਬਣਾਉਣੀ ਆ। ਪਹਿਲਾਂ ਮੇਰਾ ਇਰਾਦਾ ਵਾ ਵੀ ਜਿਹੜੀ ਲੜ ਕੇ ਗਈ ਆ ਨਾ, ਇਹਦੇ ਪੇਕੇ ਫੋਨ ਕਰਾਂ। ਇਹਦੀ ਮਾਂ ਨਾਲ ਗੱਲ ਨੀ ਗੀ ਕਰਨੀ, ਉਹ ਤੇ ਮੂੰਹ ਮੀਟੀ ਲਾਚੀ ਆ, ਉਹਨੇ ਕੁੜੀ ਦਾ ਹੀ ਪੱਖ ਲੈਣਾ ਵਾ ਵੀ ਸੱਸ ਦਾ ਕਸੂਰ ਵਾ, ਮੇਰੀ ਕੁੜੀ ਬੜੀ ਚੰਗੀ ਆ। ਏਦਾਂ ਕਰਦੀ ਆ ਤੇ ਭਰਾ ਨਾਲ ਗੱਲ ਕਰਦੀ ਆ, ਉਹਨੂੰ ਦੱਸਾਂ ਤੇ ਸਹੀ ਵੀ ਕੱਲ ਦੀ ਲੜ ਕੇ ਆਈ ਆ, ਤੇ ਇਹਨੂੰ ਪੁੱਛ ਵੀ ਕਿਹੜੀ ਗੱਲੋਂ ਲੜਾਈ ਆ। ਰੋਟੀ ਪਾਣੀ ਤੋਂ? ਅਸੀਂ ਕਿੰਨੇ ਕੁ ਜਾਣੇ ਆ? ਦੋ ਜਾਣੇ ਅਸੀਂ ਆ ਤੇ ਦੋ ਮਾਂ ਪੁੱਤ ਇਹ ਆ। ਅਸੀਂ ਉੱਥੇ ਤੌਣਾਂ ਤੋੜਨੀਆਂ ਹੁੰਦੀਆਂ ਵਾ ਵੀ ਇਹ ਰੋਟੀਆਂ ਪਕਾਉਂਦੀ ਥੱਕ ਜਾਂਦੀ ਆ। ਕੋਈ ਗੱਲ ਨਹੀਂ, ਸਬਜ਼ੀ ਕੱਟ ਕੇ ਨਾ ਫੇਰ ਫੋਨ ਲਾਉਂਦੀ ਆ ਇਹਦੇ ਭਰਾ ਨੂੰ, ਤੇ ਉਹਨੂੰ ਸਾਰੀ ਗੱਲ ਦੱਸਦੀ ਆ ਵੀ ਇਹਨੂੰ ਸਮਝਾ ਲਾ ਪੁੱਤ, ਤੁਸੀਂ ਗਲ ਲਾ ਲੈਂਦੇ ਜੇ, ਇਹਨੇ ਸਿਰ ਚੜ੍ਹ ਜਾਣਾ ਵਾ। ਤੁਹਾਡੇ ਘਰ ਵੀ ਵਹੁਟੀ ਆਈ ਆ, ਕੱਲ ਨੂੰ ਤੁਸੀਂ ਔਖੇ ਹੋਵੋਗੇ, ਉਹਨੂੰ ਵੀ ਨਹੀਂ ਇਹਨੇ ਟਿਕਣ ਦੇਣਾ।
ਕੀ ਗੱਲ ਹੋ ਗਈ ਆ?
ਉਹ ਹੋਣਾ ਕੀ ਆ, ਪਤਾ ਹੀ ਆ ਤੈਨੂੰ, ਤਮਾਸ਼ਾ ਲਾ ਕੇ ਬੈਠੀ ਸੀ ਅੱਗੇ।
ਮੈਨੂੰ ਸਭ ਪਤਾ ਵਾ। ਮੈਂ ਵੀ ਘਰ 'ਚ ਹੀ ਰਹਿੰਦੀ ਆ, ਮੈਂ ਸਭ ਕੁਝ ਰਸੋਈ ਦੇ ਵਿੱਚ ਸੁਣਨ ਡਈ ਸੀ ਵੀ ਕੀ ਉਹ ਕਹਿਣ ਦੇ ਸੀ ਤੇ ਕੀ ਨਹੀਂ। ਚੱਲ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ ਏਦਾਂ।
ਉਹ ਮੈਂ ਤੇ ਗਾੜੀ ਉਹਨੂੰ ਇਹ ਕਿਹਾ ਵੀ ਜੇ ਮੰਨ ਲਾ ਘਰ 'ਚ ਕੋਈ ਗੱਲਬਾਤ ਹੋ ਹੀ ਗਈ ਸੀ ਤੇ ਤੂੰ ਆਪਣੇ ਘਰੇ ਰਹਿੰਦੀ, ਇਹ ਥੋੜਾ ਵੀ ਮੂੰਹ ਚੁੱਕਿਆ ਤੇ ਆਉਣ ਆ ਗਈ। ਤੇ ਗਾੜੀਓਂ ਮਾਤਾ ਨਹੀਂ ਆ ਗਈ ਉੱਥੇ? ਅਹੇ ਇਹਦਾ ਵੀ ਹਿੱਸਾ ਇੱਥੇ ਬਣਦਾ ਵਾ, ਇਹਦਾ ਦੱਸ ਹਿੱਸਾ ਬਣਦਾ ਤੇ ਵੇਚ ਦੋ ਸਾਨੂੰ।
ਚੱਲ ਕੋਈ ਗੱਲ ਨਹੀਂ, ਜੇ ਉਹ ਦੋਵੇਂ ਇੱਕੋ ਜਿਹੀਆਂ ਵਾ ਨਾ ਤੇ ਤੁਸੀਂ ਵੀ ਨਾਲ ਉਦਾਂ ਦੇ ਨਾ ਹੋ ਜਾਓ। ਤੁਸੀਂ ਥੋੜੇ ਜਿਹੇ ਸਮਝਦਾਰ ਬਣੋ, ਥੋੜਾ ਜਿਹਾ ਆਪਣੇ ਦਿਮਾਗ ਤੋਂ ਕੰਮ ਲਓ। ਕੋਈ ਗੱਲ ਨਹੀਂ ਆ, ਉਹ ਥੋੜਾ ਜਿਹਾ ਕਾਹਲੀਆਂ ਪੈ ਜਾਂਦੀਆਂ, ਹੋਰ ਤੇ ਗੱਲ ਕੋਈ ਵੀ ਨਹੀਂ ਆ। ਕੀ ਲੈ ਜਾਣਾ ਉਹਨਾਂ ਨੇ ਇੱਥੋਂ? ਕੁਛ ਨਹੀਂ ਖੜਦੀਆਂ। ਤੁਸੀਂ ਐਵੇਂ ਟੈਨਸ਼ਨ ਨਾ ਲਿਆ ਕਰੋ ਏਦਾਂ।
ਉਹ ਮੈਂ ਤੇ ਫਿਰ ਕਹਿਤਾ ਸੀ, ਮੈਂ ਕਿਹਾ 2 ਕਿੱਲੇ ਆ, ਕਿੱਲਾ ਇਹਨੂੰ ਦੇ ਦੇ ਤੇ ਜਾਂ ਘਰ ਵਾ, ਘਰ ਚੋਂ ਵੀ ਦੇ ਦੇ ਫਿਰ ਹਿੱਸਾ।
ਮੈਂ ਤਾਂ ਤੁਹਾਨੂੰ ਇਹੋ ਹੀ ਕਹਿੰਦੀ ਆ ਵੀ ਤੁਸੀਂ ਚੁੱਪ ਕੀਤੇ ਰਹੋ। ਕੋਈ ਨਹੀਂ, ਜੇ ਉਹ ਇੱਥੇ ਰਹਿਣ ਡਈ ਆ ਨਾ ਤੇ ਕੋਈ ਨਹੀਂ, ਦੋ ਰੋਟੀਆਂ ਹੀ ਆ, ਹੋਰ ਉੱਥੇ ਕੀ ਖਾ ਲੈਣ ਲੱਗੀ ਆ ਉਹ? ਜਿੱਥੇ ਆਪਣੀਆਂ ਲਾਵਾਂਗੇ ਉੱਥੇ ਦੋ ਉਹਦੀਆਂ ਵੀ ਨਾਲ ਲਾ ਲਿਆ ਕਰਾਂਗੇ।
ਉਹ ਮੇਰਾ ਤੇ ਇੱਕ ਜੀ ਕਰਦਾ ਵਾ ਵੀ ਆਪਣੇ ਆਪ ਨੂੰ ਨਾ ਖਤਮ ਹੀ ਕਰ ਲਈਏ, ਇਹਦੀ ਵੀ ਖਲਾਸੀ ਹੋ ਜਾਊਗੀ ਤੇ ਉਹਨਾਂ ਦੀ ਵੀ ਹੋ ਜਾਊਗੀ, ਨਾ ਇਹ ਇੱਥੇ ਆਉਣ ਜੋਗੀ ਰਹੂਗੀ।
ਤੇ ਦੱਸ ਏਦਾਂ ਕੀਤਿਆਂ ਕੋਈ ਹੱਲ ਹੈਗਾ ਵਾ? ਜੇ ਏਦਾਂ ਲੋਕੀ ਕਰਨ ਲੱਗਣ ਫਿਰ ਤਾਂ ਸਾਰੀ ਦੁਨੀਆ ਹੀ ਮੁੱਕ ਜੇ। ਸਮਝਦਾਰ ਬਣੋ ਥੋੜੇ ਜਿਹੇ।
ਉਹ ਜੇ ਏਦਾਂ ਕੰਮ ਚੱਲਦਾ ਰਿਹਾ ਨਾ, ਇਹਨੇ ਲੈ ਬਹਿਣਾ ਸਾਨੂੰ। ਹੁਣ ਉਹ ਜੇ ਆ ਗਏ ਇੱਥੇ ਚਾਰ ਜਣੇ ਇਕੱਠੇ ਕਰਕੇ ਤੇ ਅਸੀਂ ਕੀ ਜਵਾਬ ਦੇਵਾਂਗੇ? ਕਸੂਰ ਸਾਰਾ ਇਹਦਾ ਹੋਣਾ ਈ, ਵੇਖ ਲਈਂ ਭਾਈ।
ਉਹ ਤਾਂ ਪਤਾ ਹੀ ਹੈ ਮੈਨੂੰ, ਕਿਹੜੀ ਭੁੱਲ ਵਾ। ਪਰ ਕੀ ਬੰਦਾ ਕਵੇ, ਜੇ ਇਹਨਾਂ ਨੂੰ ਵੱਧ ਘੱਟ ਮੈਂ ਰਸੋਈ ਦੇ ਵਿੱਚ ਤਾਂ ਹੀ ਮੈਂ ਗਾਂਹ ਹੋਈ। ਜੇ ਮੈਂ ਕਿਹਾ ਮੈਂ ਗਾਂਹ ਹੋ ਗਈ ਨਾ ਤੇ ਇਹਨਾਂ ਨੇ ਇਹੋ ਹੀ ਆਖਣਾ ਵਾ, ਲੈ ਇਹ ਵੀ ਹੁਣ ਸਵਾਦ ਲੈਂਦੀ ਹੈ ਗੱਲਾਂ ਦੇ, ਤਾਂ ਕਰਕੇ ਆਈ ਹੈ। ਮੈਂ ਚੁੱਪ ਕਰਕੇ ਉੱਥੇ ਖਲੋਤੀ ਰਹੀ, ਮੈਂ ਤਾਂ ਹੀ ਨਹੀਂ ਗਾਂਹ ਹੋਈ, ਕਿਉਂਕਿ ਮੁੜ ਕੇ ਇਹਨਾਂ ਨੇ ਫੇਰ ਕਹਿਣਾ ਲੈ ਭਰਜਾਈ ਗੱਲਾਂ ਕਰਦੀ ਆ, ਏਦਾਂ ਕਰਦੀ ਆ।
ਉਹ ਚੱਲ ਕੋਈ ਗੱਲ ਨਹੀਂ, ਕਰਦੀ ਆ ਤੇ ਫਿਰ ਕਰਦੀ ਰਹੇ।
ਉਹ ਉਹਨਾਂ ਦਾ ਸੁਭਾਅ ਹੀ ਏਦਾਂ ਦਾ ਵਾ, ਕੋਈ ਨੀ, ਥੋੜਾ ਜਿਹਾ ਕਾਹਲੀਆਂ ਪੈ ਜਾਂਦੀਆਂ ਵਾ ਐਵੇਂ ਜਾਣ ਕੇ ਹੀ। ਕੋਈ ਨੀ, ਤੁਸੀਂ ਫਿਕਰ ਨਾ
ਓਏ ਸਾਡੀ ਮਾਤਾ ਨੀ ਗਾ ਚੰਗੀ, ਜਦੋਂ ਝੋਲਾ ਚੁੱਕ ਕੇ ਆਈ ਸੀ ਤੇ ਇਹਨੂੰ ਕਹਿੰਦੀ ਆ ਵੀ ਤੂੰ ਲੜ ਕੇ ਕੱਲੀ ਆਈ ਇੱਥੇ, ਉਦੋਂ ਇਹਨੂੰ ਪੁੱਠੇ ਪੈਰੀਂ ਭਜਾਉਂਦੀ ਇੱਥੋਂ।
ਉਹ ਤਾਂ ਹੁਣ ਮੰਮੀ ਨੂੰ ਚਾਹੀਦਾ ਵਾ ਨਾ ਕਿ ਉਹ ਥੋੜਾ ਬਹੁਤਾ ਸਮਝਾਉਣ, ਉਹ ਕਹਿਣ ਵੀ ਧੀਏ ਕਿ ਜਿਹੜਾ ਘਰ ਵਾ ਨਾ ਉਹ ਆਪਣਾ ਉਹੀ ਹੀ ਆ।
ਉਹ ਮਾਵਾਂ ਹੀ ਘਰ ਉਜਾੜਦੀਆਂ ਵਾ, ਇਹੋ ਹੀ ਵਸਾਉਂਦੀਆਂ ਵਾ, ਇਹ ਉਜਾੜਨ ਤੇ ਤੁਲੀ।
ਸਮਝ ਨਹੀਂ ਆਉਂਦੀ ਵੀ ਕਿੱਦਾਂ ਦੀ ਮੱਤ ਵਾ। ਮੰਮੀ ਵੀ ਐਵੇਂ ਜਾਣ ਜਾਣ ਕੇ ਏਦਾਂ ਕਰਦੇ ਆ, ਮੁੜ ਕੇ ਕੱਲ ਨੂੰ ਔਖੇ ਇਹਨਾਂ ਨੇ ਆਪ ਹੀ ਹੋਣਾ ਵਾ। ਹੁਣ ਮੁੰਡਾ ਵੀ ਉੱਥੇ ਛੱਡ ਆਈ ਆ, ਉਹ ਵੀ ਸਕੂਲ ਜਾਂਦਾ ਵਾ, ਉਹ ਵੀ ਅਗਲੇ ਸੱਚੇ ਆ ਆਪਣੀ ਥਾਂ।
ਮੁੰਡੇ ਦੀ ਹੈ ਇਹਨੂੰ ਫਿਕਰ ਕੋਈ ਵੀ ਦੱਸ ਉਹਦੀਆਂ ਛੁੱਟੀਆਂ ਹੋਣਗੀਆਂ।
ਚੱਲ ਕੋਈ ਗੱਲ ਨਹੀਂ, ਮੈਂ ਤਾਂ ਤੁਹਾਨੂੰ ਕਹਿੰਦੀ ਆ ਵੀ ਤੁਸੀਂ ਕੋਈ ਗੱਲ ਨਹੀਂ ਕਰਨੀ, ਚੰਗਾ? ਕੋਈ ਨਹੀਂ, ਜੋ ਕਰਦੀਆਂ ਵਾ ਨਾ ਮਾਵਾਂ ਧੀਆਂ ਤੇ ਕੋਈ ਨਹੀਂ, ਉਹਨਾਂ ਨੂੰ ਕਰਨ ਦਿਓ। ਜਦੋਂ ਮੇਰੀ ਗੱਲ ਸੁਣੋ, ਜਦੋਂ ਮੈਨੂੰ ਨਹੀਂ ਕੋਈ ਤੰਗੀ ਹੈਗੀ, ਰੋਟੀ ਪਕਾਉਣ ਵਾਲੀ ਨੂੰ ਨਹੀਂ ਕੋਈ, ਤੇ ਫਿਰ ਤੇ ਤੁਹਾਨੂੰ ਇਹਦੇ ਵਿੱਚ ਕਾਹਦੀ ਹੈ?
ਉਹ ਮੈਂ ਕੀ ਕਰਨਾ ਵਾ? ਉਹ ਚੱਲ ਠੀਕ ਹੈ ਯਾਰ, ਮੈਂ ਪੱਠੇ ਪਾਵਾਂ, ਉਹ ਵੀ ਸਵੇਰ ਦੀਆਂ ਏਦਾਂ ਬੱਝੀਆਂ।
ਕਰੋ ਤੁਸੀਂ ਕੰਮ ਆਪਣਾ ਤੇ ਐਵੇਂ ਫਿਕਰ ਨਾ ਕਰਿਓ ਵੀ।
ਕੀ ਕਰਨ, ਉਹਨਾਂ ਦੀ ਵੀ ਟੈਨਸ਼ਨ ਜਾਇਜ਼ ਵਾ ਤੇ ਜਦੋਂ ਇੱਕੋ ਗੱਲ ਤੇ ਕਰੀ ਜਾਂਦੀਆਂ ਵਾ, ਉੱਥੇ ਵੀ ਕਿੱਥੋਂ ਨਿਭਦੀ ਹੋਣੀ ਆ, ਸੱਸ ਨਾਲ ਇਹੋ ਕੁਛ ਕਰਦੀ ਹੋਣੀ ਆ, ਉਹ ਕੁਛ ਆ ਕੇ ਇੱਥੇ ਕਰਨ ਦੀ ਆ। ਪਰ ਏਦਾਂ ਥੋੜਾ ਚਾਹੀਦੀ ਆ ਕਰਨੀ ਇਹਨੂੰ। ਜੇ ਮੰਨ ਲਾ ਬੰਦਾ ਗੁੱਸੇ ਦੇ ਵਿੱਚ, ਬੰਦੇ ਦਾ ਗੁੱਸਾ ਵੀ ਏਦਾਂ ਦਾ ਹੀ ਹੁੰਦਾ ਆ, ਜੇ ਕੋਈ ਕੰਮ ਏਦਾਂ ਦਾ ਕੋਈ ਕਰ ਲੇ ਤੇ ਇਹਨਾਂ ਦਾ ਕੀ ਜਾਣਾ ਵਾ? ਇਹ ਤੇ ਫੇਰ ਚੰਗੀਆਂ ਭਲੀਆਂ, ਮਾਂ ਵੀ ਚੰਗੀ ਭਲੀ, ਧੀ ਵੀ ਚੰਗੀ ਭਲੀ, ਪਰ ਇਹਨਾਂ ਨੂੰ ਨੀ ਨਾ ਇੰਨਾ ਹੈਗਾ।
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ, ਹੋਰ ਪੁੱਤ ਕੀ ਹਾਲ ਚਾਲ ਆ?
ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਬਸ ਵਧੀਆ ਦਲਜੀਤ।
ਸਿਹਤਾਂ ਢਿੱਲੀਆਂ ਲੱਗਣੀਆਂ, ਕੀ ਗੱਲ ਆ?
ਉਹ ਸਿਹਤ ਦਾ ਯਾਰ ਕੀ ਹਾਲ ਤੈਨੂੰ ਮੈਂ ਦੱਸਾਂ।
ਹਾਂਜੀ।
ਘਰ 'ਚ ਕਲੇਸ਼ ਇੰਨਾ ਵਾ ਵੀ ਕੋਈ ਗੱਲ ਨਹੀਂ ਕਰਨ ਵਾਲੀ।
ਕਿਹੜੀ ਗੱਲ ਦਾ?
ਉਹ ਗੱਲ ਹੈ ਬਸ ਇਹੋ ਕੰਮ ਕੁੰਮ ਤੋਂ ਹੀ ਕਿ ਨਹੁੰ ਸੱਸ ਲੜਨੋਂ ਨਹੀਂ ਹਟਦੀਆਂ।
ਹਾਂਜੀ। ਅੱਛਾ।
ਜੇ ਕੋਈ ਮਾੜੀ ਜਿਹੀ ਗਲਾਸ ਗਲੂਸ ਉਧਰ ਉਧਰ ਹੀ ਹੋ ਜਾਂਦਾ ਵਾ ਤੇ ਬਸ ਉਹ ਗੱਲ ਤੋਂ ਲੜਾਈ ਹੋ ਪੈਂਦੀ ਹੈ।
ਤੇ ਫੋਨ ਕਰਨਾ ਤੁਸੀਂ ਬਾਹਰ ਵਾਲੇ ਨੂੰ। ਉਹ ਆ ਜਾਂਦਾ।
ਉਹ ਯਾਰ ਉਹਨੂੰ ਹੁਣ ਮੈਂ ਕੀ ਦੱਸਾਂ, ਹੁਣ ਉਹ ਲੜ ਕੇ ਕੱਲ ਦੀ ਚਲ ਗਈ ਉਹ ਤੇ।
ਅੱਛਾ, ਫੇਰ ਤੇ ਕੰਮ ਵੱਧ ਗਿਆ ਤੇ।
ਵਧਣਾ ਹੀ ਵਧਣਾ ਵਾ। ਹੁਣ ਉਹਦੇ ਜਾ ਕੇ ਪੇਕੇ ਦੱਸਿਆ ਹੋਊਗਾ ਵੀ ਆਹ ਗੱਲਬਾਤ ਹੋਈ ਆ। ਹੁਣ ਨਿੱਕੇ ਨਿੱਕੇ ਘਰਾਂ 'ਚ ਯਾਰ ਗੱਲਾਂ ਹੁੰਦੀਆਂ ਰਹਿੰਦੀਆਂ ਵਾ।
ਉਹ ਚਾਚਾ, ਲਾਗੇ ਬੇਇੱਜ਼ਤੀ ਹੁੰਦੀ ਆ, ਲਾਗੇ ਵੇਖ ਲੈ ਗਵਾਂਢੀਆਂ ਦੇ ਤੇ ਲਾਗੋਂ ਆਵਾਜ਼ ਨਹੀਂ ਆਉਂਦੀ। ਤੇ ਆਪਣੇ ਘਰ 'ਚ ਆਹ ਕੰਮ ਹੋਣ ਡਿਆ।
ਮੈਂ ਕਿਹਾ ਉਹ ਤੇ ਯਾਰ ਉਦਾਹਰਨ ਕਈ ਵਾਰੀ ਦਿੱਤੀ ਆ ਵੀ ਲਾਗੇ ਗੁਆਂਢ ਵਾ, ਕਦੇ ਪਤਾ ਲੱਗਦਾ ਵੀ ਨਹੁੰ ਸੱਸ ਰਹਿੰਦੀ ਆ? ਤੁਹਾਡਾ ਤੇ ਮੁਹੱਲੇ 'ਚ ਪਤਾ ਲੱਗ ਗਿਆ ਵਾ ਵੀ ਕੀ ਬਣ ਡਿਆ।
ਏਦਾਂ ਨਾ ਪਰਿਵਾਰ ਦੀ ਬੇਇੱਜ਼ਤੀ ਨਾਲ ਗੱਲ ਕਰਨ ਡਿਆ ਕਿ ਡੇਲੀ ਆਵਾਜ਼ ਆਉਂਦੀ ਉਧਰੋਂ।
ਉਹ ਯਾਰ ਮੈਂ ਤੈਨੂੰ ਕੀ ਦੱਸਾਂ ਯਾਰ, ਮੈਂ ਤਾਂ ਬੜਾ ਫਸਿਆ ਵਾਂ। ਮੁੰਡਾ ਬਾਹਰ ਵਾ ਤੇ ਅਗਲਾ ਕੰਮ ਤੇ ਨਹੀਂ ਜਾਂਦਾ ਦੋ ਦੋ ਦਿਨ, ਘਰ ਦਾ ਫਿਕਰ ਕਰਦਾ ਰਹਿੰਦਾ। ਉਹਨੂੰ ਮੈਂ ਡਰਦਾ ਦੱਸਦਾ ਨਹੀਂ ਆ।
ਆਹੋ, ਬਾਹਰ ਵੀ ਉਹਨੂੰ ਟੈਨਸ਼ਨ ਪੈ ਜਾਂਦੀ ਆ।
ਠੀਕ ਹੈ ਕਿ ਨਹੀਂ? ਹੁਣ
ਏਦਾਂ ਕਰੀਏ, ਡੈਡੀ ਉਹਨਾਂ ਨਾਲ ਲੈ ਜਾਓ ਤੇ ਜਾ ਕੇ ਤਾਂ ਲੈ ਕੇ ਆਓ ਉਹਨੂੰ, ਭਾਬੀ ਨੂੰ।
ਯਾਰ ਮੈਂ ਕੀ ਕਵਾਂ, ਮੈਂ ਤਾਂ ਪੁੱਤ ਤੇਰੀ ਚਾਚੀ ਰਮਨ ਨੂੰ ਕਿਹਾ ਸੀ ਜੇ ਵੀ ਕਲੇਸ਼ ਮੁਕਾਉਣਾ ਵਾ ਤੇ ਚੱਲ ਅਸੀਂ ਦੋਵੇਂ ਜੀ ਜਾ ਕੇ ਤੈਨੂੰ ਲੈ ਆਈਏ।
ਚਾਚਾ ਜੀ, ਤੁਸੀਂ ਏਦਾਂ ਕਰੋ, ਡੈਡੀ ਨੂੰ ਨਾਲ ਲੈ ਜਾਓ ਤੇ ਲੈ ਕੇ ਆਓ। ਪਤਾ ਗੱਲ ਕੀ ਆ, ਬਾਹਰ ਜਾਈਏ ਨਾ, ਲੋਕਾਂ ਨਾਲ ਲੈ ਜਾਈਏ ਤੇ ਬੇਇੱਜ਼ਤੀ ਹੁੰਦੀ ਆ, ਪਰਿਵਾਰ ਦੀ ਬੇਇੱਜ਼ਤੀ ਹੋਣੀ ਆ।
ਉਹ ਬੇਇੱਜ਼ਤੀ ਤੇ ਪੁੱਤ ਹੁਣ ਹੈਗੀ ਆ, ਮੰਨ ਲਾ ਹੁਣ ਮੈਂ ਤੇਰੇ ਡੈਡੀ ਨੂੰ ਲੈ ਕੇ ਨਾਲ ਜਾਵਾਂ ਤੇ ਤਾਂ ਵੀ ਤੇ ਬੇਇੱਜ਼ਤੀ ਕਿ ਨਹੀਂ?
ਉਹ ਬੇਇੱਜ਼ਤੀ ਤਾਂ ਨਹੀਂ ਹੁਣ, ਆਪਣੇ ਪਰਿਵਾਰ ਹੀ ਆ, ਆਪਾਂ ਕਿਹੜਾ ਕਿਸੇ ਨੂੰ ਦੱਸਣ ਲੱਗੇ ਆ।
ਉਹ ਪਰਿਵਾਰ ਤੇ ਪੁੱਤ ਹੈਗਾ ਵਾ, ਉਹਨਾਂ ਨੇ ਫੇਰ ਖਲਾਰਾ ਪਾਊਗੀ ਵੀ ਡੈਡੀ ਨਾ ਤੂੰ ਬੰਦੇ ਚੁੱਕੀ ਆਇਆ, ਤੂੰ ਕੱਲਾ ਆਉਂਦਾ ਤੇ ਮੈਂ ਕਿਹੜਾ ਜਾਣਾ ਨਹੀਂ ਤੇਰੇ ਨਾਲ।
ਚਲੋ ਫੇਰ ਉਹ ਇਕੱਲੇ ਹੋ ਗਿਆ ਜੋ, ਫਿਰ ਕੀ ਕਰਨਾ ਲੈ ਕੇ।
ਫਿਰ ਮੈਂ ਦਲਜੀਤ ਏਦਾਂ ਕਰਦਾ ਵਾਂ, ਘਰ ਜਾ ਕੇ ਨਾ ਰਮਨ ਕੋਲ ਫੋਨ ਕਰਾਉਣਾ ਵਾ ਉਹਦੇ ਭਰਾ ਨੂੰ ਵੀ ਇਹਨੂੰ ਛੱਡ ਜਾਓ ਆਣ ਕੇ।
ਹਾਂਜੀ। ਹਾਂਜੀ। ਅੱਛਾ, ਆਓ ਕਹੋ ਚਾਚੀ ਨੂੰ ਤੁਸੀਂ, ਤੇ ਤੁਸੀਂ ਵੀ ਟੈਨਸ਼ਨ ਨਾ ਲਓ ਜ਼ਿਆਦਾ, ਆਓ ਚੱਲੀਏ ਘਰ ਨੂੰ, ਕੋਈ ਗੱਲ ਨਹੀਂ।
ਉਹ ਟੈਨਸ਼ਨ ਤੇ ਪੁੱਤ ਫਿਰ ਹੈ ਹੀ ਆ, ਹੁਣ ਕੀ ਕਰਨਾ।